ਦਰਬਾਰ ਸਾਹਿਬ ਤੇ ਅਸੀਂ ਹਾਜ਼ਰੀ ਜ਼ਰੂਰ ਲਾਉਣੀ ਲਾਉਣੀ ਹੈ। ਇੱਥੇ ਜਿਹੜਾ ਹੈ, ਜਦੋਂ ਵੀ ਅਸੀਂ ਆਉਂਦੇ ਹਾਂ, ਜੋ ਵੀ ਜਿਹੜੀ ਵਿਜ਼ਿਟ ਹੁੰਦੀ ਹੈ, ਸਭ ਤੋਂ ਪਹਿਲਾਂ ਜਿਹੜਾ ਸਾਡਾ ਮਕਸਦ ਹੁੰਦਾ ਕਿ ਦਰਬਾਰ ਸਾਹਿਬ ਮੱਥਾ ਟੇਕਣਾ ਹੈ, ਤੇ ਉਸੇ ਗੱਲ 'ਚ ਅਸੀਂ ਆਏ ਹਾਂ ਇੱਥੇ ਜੀ। ਦੇਖੋ, ਇੱਦਾਂ ਹੈ ਕਿ ਮੈਂ ਹੁਣੇ ਸੈਂਟਰ ਜੇਲ੍ਹ ਲੇਡੀਜ਼ ਦੇ ਸੈੱਲ ਦੇਖ ਕੇ ਆਈ ਹਾਂ। ਉਹਨਾਂ ਦੇ ਨਾਲ ਉੱਥੇ ਸਾਰੇ ਪ੍ਰਿਜ਼ਨਰਸ ਨਾਲ ਗੱਲ ਵੀ ਕੀਤੀ ਹੈ। ਉੱਥੇ 183 ਲੇਡੀਜ਼ ਨੇ, 183 ਲੇਡੀਜ਼, ਉਹਨਾਂ ਨਾਲ ਗੱਲਬਾਤ ਕਰਕੇ ਇਹੀ ਦੇਖਿਆ ਕਿ ਜੋ ਉਹਨਾਂ ਨੂੰ ਕੋਈ ਉੱਥੇ ਦੁੱਖ ਤਕਲੀਫ ਤੇ ਨਹੀਂ ਹੈ। ਲੇਕਿਨ ਜੋ ਮੇਰੇ ਨੌਲੇਜ ਉੱਥੇ ਆਈ ਹੈ ਗੱਲ, ਦੇਖ ਕੇ, ਉਹਨਾਂ ਨਾਲ ਗੱਲ ਕਰਕੇ, ਉਹ ਇਹ ਹੈ ਕਿ ਅੰਡਰ ਟਰਾਇਲਸ ਜਿਹੜੇ ਹੈਗੇ ਨੇ, ਉਹ ਬਹੁਤ ਜ਼ਿਆਦਾ ਲੇਟ ਹੋ ਰਹੇ ਨੇ। ਕਈ ਲੇਡੀਜ਼ ਨੇ ਉੱਥੇ 8 ਸਾਲ ਤੋਂ ਵੀ ਨੇ, 5 ਸਾਲ ਤੋਂ ਨੇ ਵੀ, 3 ਸਾਲ ਤੋਂ ਵੀ ਨੇ, ਹਲੇ ਟਰਾਇਲ ਤੱਕ ਉਹਨਾਂ ਦੇ ਸ਼ੁਰੂ ਨਹੀਂ ਹੋਏ। ਇਹ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਉਹਨਾਂ ਨੂੰ ਪਤਾ ਵੀ ਹੈ ਇਸ ਗੱਲ ਦਾ। ਔਰ ਜਿਹੜੀ ਦੂਜੀ ਚੀਜ਼ ਹੈਗੀ ਆ, ਖਾਣਾ ਪੀਣਾ ਦਾ ਸੀ, ਉਹ ਬਹੁਤ ਠੀਕ ਸੀ ਬਿਲਕੁਲ, ਉਹਦੇ 'ਚ ਤਾਂ ਮੈਨੂੰ ਕੋਈ ਕਮੀ ਨਜ਼ਰ ਨਹੀਂ ਆਈ। ਲੇਕਿਨ ਜੋ ਜਿੱਥੇ ਬੱਚੇ ਰਹਿ ਰਹੇ ਨੇ ਛੋਟੇ ਛੋਟੇ, ਕਈ ਲੇਡੀਜ਼ ਹੈਗੇ ਨੇ, ਸੱਤ ਅੱਠ ਬੱਚੇ ਨੇ ਬਹੁਤ ਛੋਟੇ ਉਹਨਾਂ ਦੇ, ਉੱਥੇ ਉਹਨਾਂ ਦੀ ਜ਼ਰੂਰ ਤਕਲੀਫ ਸੀ ਕਿ ਜਦੋਂ ਲਾਈਟ ਬਹੁਤ ਜ਼ਿਆਦਾ ਚਲੀ ਜਾਂਦੀ ਹੈ ਔਰ ਉਸ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਔਰ ਬੱਚੇ ਬਹੁਤ ਹੀ ਛੋਟੇ ਨੇ, ਕੋਈ ਸਾਲ ਦਾ ਹੈ, ਕੋਈ 6 ਮਹੀਨੇ ਦਾ ਹੈ, ਇਸ ਤਰ੍ਹਾਂ ਦੇ ਬੱਚੇ ਨੇ। ਇੱਕ ਉਹ ਤਕਲੀਫ ਕਾਫੀ ਹੈ, ਉਹ ਵੀ ਅਸੀਂ ਪ੍ਰਸ਼ਾਸਨ ਨੂੰ ਦੱਸਿਆ। ਔਰ ਦੂਸਰਾ ਹੈਗਾ ਮੈਡੀਕਲ ਫੈਸਿਲਿਟੀਜ਼ ਜਿਹੜੀਆਂ ਸੀਗੀਆਂ, ਮੈਡੀਕਲ ਫੈਸਿਲਿਟੀਜ਼ ਇੰਨੀਆਂ ਕੋਈ ਮਤਲਬ ਸੈਟਿਸਫੈਕਟਰੀ ਨਹੀਂ ਸੀਗੀਆਂ। ਉਹਦੇ ਅੰਦਰ ਇਹ ਸੀਗਾ ਕਿ ਪੇਸ਼ੈਂਟਸ ਬਹੁਤ ਜ਼ਿਆਦਾ ਨੇ, ਪ੍ਰਿਜ਼ਨਰਸ ਬਹੁਤ ਜ਼ਿਆਦਾ ਨੇ ਔਰ ਡਾਕਟਰ ਸਿਰਫ ਚਾਰ ਨੇ। ਔਰ ਇਸ ਦੇ ਲਈ ਵੀ ਇਹਨਾਂ ਨੂੰ ਬੜੇ ਧਿਆਨ ਦੇਣ ਦੀ ਜ਼ਰੂਰਤ ਹੈ। ਡੈਂਟਲ ਫੈਸਿਲਿਟੀ ਤਕਰੀਬਨ ਨਾ ਦੇ ਬਰਾਬਰ ਸੀਗੀ ਔਰ ਉਹਦੇ ਲਈ ਵੀ ਦੇਖਣ ਦਾ ਬੜੀ ਜ਼ਰੂਰਤ ਹੈਗੀ ਹੈ। ਔਰ ਕਾਫੀ ਲੇਡੀਜ਼ ਤੋਂ ਉਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਪਰੇ ਕਰਕੇ ਰੱਖ ਕੇ ਇੱਕ ਇੱਕ ਕਰਕੇ ਉਹਨਾਂ ਨਾਲ ਮਿਲਿਆ ਕਿ ਕਈ ਵਾਰੀ ਹੁੰਦਾ ਕਿ ਸੋਚਦੇ ਨੇ ਕਿ ਸ਼ਾਇਦ ਪ੍ਰਸ਼ਾਸਨ ਜਿਹੜਾ ਆ ਉਹਨਾਂ ਦੇ ਦਬਾਅ ਥੱਲੇ ਆ ਕੇ ਉਹ ਨਹੀਂ ਦੱਸ ਸਕਦੀ ਪੂਰੀ ਗੱਲ। ਉਹਨਾਂ ਨੇ, ਬੜੀ ਲੇਡੀਜ਼ ਨੇ ਸਾਨੂੰ ਲੈਟਰਸ ਦਿੱਤੇ ਨੇ, ਪਰਸਨਲ ਲੈਟਰਸ ਦਿੱਤੇ ਨੇ ਔਰ ਉਹ ਜਾ ਕੇ ਅਸੀਂ ਹੁਣ ਦੇਖਾਂਗੇ ਵੀ ਕੀ ਲੈਟਰਸ ਨੇ, ਕੀ ਤਕਲੀਫਾਂ ਨੇ, ਉਹਨਾਂ ਨੂੰ ਸੋਲਵ ਕਰਾਂਗੇ। ਔਰ ਉਹਨਾਂ ਦੇ ਕੋਲ ਮੈਂ ਆਪਣਾ ਪਰਸਨਲ ਟੈਲੀਫੋਨ ਨੰਬਰ ਵੀ ਛੱਡ ਕੇ ਆਈ ਹਾਂ, ਕਮਿਸ਼ਨ ਦੇ ਨੰਬਰ ਵੀ ਛੱਡ ਕੇ ਆਈ ਹਾਂ ਔਰ ਇਹ ਇਜਾਜ਼ਤ ਲੈ ਕੇ ਵੀ ਆਏ ਹਾਂ ਕਿ ਇਹ ਸਾਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਨੇ। ਔਰ ਇਹ ਜਿਹੜੀ ਵਿਜ਼ਿਟ ਹੈ, ਇਹ ਨਹੀਂ ਹੈਗੀ ਕਿ ਹੁਣ ਹੋ ਗਈ ਹੈ, ਫਿਰ 6 ਮਹੀਨਿਆਂ ਬਾਅਦ ਹੋਏਗੀ ਜਾਂ ਸਾਲ ਬਾਅਦ ਹੋਏਗੀ। ਇੱਥੇ ਮੈਂ ਆਂਦੇ ਰਹਿਣਾ ਆ। ਜਿੰਨੇ ਅੰਡਰ ਟਰਾਇਲ ਦੇ ਜਿਹੜੇ ਕੇਸਸ ਖਤਮ ਨਹੀਂ ਹੋਏ ਹਲੇ ਤੱਕ, ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਜਦੋਂ ਆਈਏ ਆਪਣੇ ਵਕੀਲ ਨਾਲ ਲੈ ਕੇ ਆਈਏ ਔਰ ਤਾਂ ਕਿ ਉਹ ਜਿਹੜੀ ਇੱਕ ਇੱਕ ਲੇਡੀ ਨੂੰ ਮਿਲ ਕੇ ਸਮਝ ਕੇ ਕਰ ਸਕਣ ਉਸ ਚੀਜ਼ ਨੂੰ। ਅੱਜ ਜਿਹੜਾ ਸੀਗਾ, ਜਿੰਨਾ ਮੈਕਸਿਮਮ ਹੋ ਸਕਿਆ ਅਸੀਂ ਦੁੱਖ ਤਕਲੀਫਾਂ ਸੁਣੀਆਂ ਨੇ, ਪਰ ਉਹਦੇ ਅੰਦਰ ਸਾਨੂੰ ਵੀ ਬਹੁਤ ਲੱਗਿਆ ਕਿ ਤਕਲੀਫਾਂ ਕਾਫੀ ਨੇ। ਕਈ ਹੈਗੇ ਨੇ ਅੰਡਰ ਟਰਾਇਲ ਜਿਨ੍ਹਾਂ ਨੇ ਕਿ ਕੋਈ ਕਸੂਰ ਨਹੀਂ ਕੀਤਾ, ਪਰ ਪੁਲਿਸ ਨੇ ਚੱਕ ਕੇ ਅੰਦਰ ਪਾਇਆ ਹੋਇਆ, ਠੀਕ ਹੈ ਨਾ? ਤੇ ਉਹ ਜਿਹੜੇ ਨੇ ਉਹ ਕੇਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਮੇਰੀ ਕੋਸ਼ਿਸ਼ ਇਹੀ ਰਹੇਗੀ ਕਿ ਮੇਰਾ ਮਹੀਨਾ ਜਾਂ 1 ਮਹੀਨੇ ਜਾਂ 2 ਮਹੀਨੇ ਦੇ ਬਾਅਦ ਜ਼ਰੂਰ ਚੱਕਰ ਲੱਗੇ ਔਰ ਉਹ ਵਕੀਲ ਦੇ ਨਾਲ ਲੱਗਣਗੇ ਇਸ ਵਾਰ।
ਠੀਕ।